ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦਾ ਆਪਣਾ ਜਿਹੜਾ ਲੈਸਨ ਟੂ ਆ ਜੀ, ਆਪਣਾ V N video editor ਦੇ ਵਿੱਚ video editing ਦਾ ਲੈਸਨ ਟੂ ਆ ਜੀ। ਅੱਜ ਆਪਾਂ ਉਸੇ ਪਾਰਟ ਤੇ ਹੀ ਅੱਜ ਆਪਾਂ ਕੰਮ ਕਰਾਂਗੇ। ਆਪਾਂ V N video editor ਨੂੰ ਓਪਨ ਕਰ ਲੈਂਦੇ ਹਾਂ ਜੀ। V N video editor ਨੂੰ ਓਪਨ ਕਰਨ ਤੋਂ ਬਾਅਦ ਆਪਣਾ ਜਿਹੜਾ ਪ੍ਰੋਜੈਕਟ ਆਪਾਂ ਕਿੱਤੇ ਕਰ ਰਹੇ ਸੀ, ਆਪਾਂ ਉਸ ਤੇ ਹੀ ਕੰਮ ਕਰਾਂਗੇ ਜੀ। ਆਪਾਂ ਜਿਵੇਂ ਆ ਰਿਹਾ ਪ੍ਰੋਜੈਕਟ ਵਰਕ ਦੇ ਦੇ, ਇਹ ਤੁਸੀਂ ਦੇਖ ਸਕਦੇ ਹੋ, ਜਿਹੜੇ ਤੁਸੀਂ ਪ੍ਰੋਜੈਕਟ ਤੇ ਕੰਮ ਕਰਦੇ ਪਏ ਸੀ, ਇਹ ਆਲਰੇਡੀ ਇੱਥੇ ਆਲਰੇਡੀ ਪਏ ਨੇ। ਮੈਂ ਉਹੀ ਪ੍ਰੋਜੈਕਟ 'ਤੇ ਜਾ ਕੇ ਕਲਿੱਕ ਕਰਾਂਗਾ, ਨਿਊ ਪ੍ਰੋਜੈਕਟ 'ਤੇ ਕਲਿੱਕ ਕਰਾਂਗਾ। ਜਿਹੜੀ ਮੇਰੀ ਵੀਡੀਓ ਸੀਗੀ ਮੈਂ ਲਿਆਉਣਾ ਚਾਹੁੰਦਾ, ਉਹ ਵੀਡੀਓ ਮੈਂ ਆ ਪਈ ਆ, ਇੱਥੇ ਜਾ ਕੇ ਕਲਿੱਕ ਕਰਾਂਗਾ। ਆਪਾਂ ਕੱਲ੍ਹ ਦੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀਗਾ ਵੀ ਮੈਂ ਤੁਹਾਨੂੰ ਦੱਸਿਆ ਸੀਗਾ, ਤੁਸੀਂ ਇਹਦੇ 'ਤੇ ਮਤਲਬ ਵੀ ਤੁਸੀਂ ਉੱਪਰ ਆਪਣੀ ਕਿਵੇਂ ਇਹਦੇ 'ਤੇ ਫੋਟੋ ਵਗੈਰਾ ਰੱਖ ਸਕਦੇ ਹੋ ਅਤੇ ਜਾਂ ਫਿਰ ਤੁਸੀਂ ਇਹਦੇ 'ਤੇ ਕਿਵੇਂ ਤੁਸੀਂ ਇੱਥੇ ਸਟਿੱਕਰ 'ਤੇ ਜਾ ਕੇ ਤੁਸੀਂ ਕੋਈ ਵੀ ਸਟਿੱਕਰ ਕਿਵੇਂ ਲਗਾ ਸਕਦੇ ਹੋ ਜੀ। ਹੁਣ ਉੱਪਰਲੇ ਆ ਨਾ, ਉੱਪਰ ਵਾਲੇ ਹੈਗੇ ਨੰਬਰ ਇੱਕ 'ਤੇ ਦੇਖੋ, ਇਹਦੇ ਉੱਪਰ ਦੇਖੋ, ਇਹ ਹੈਗਾ ਟੈਕਸ ਵਾਲਾ ਅਤੇ ਮਿਊਜ਼ਿਕ ਵਾਲਾ। ਇਹ ਆਪਾਂ ਬਾਅਦ ਦੇ ਵਿੱਚ ਕਰਾਂਗੇ, ਹੁਣ ਆਪਾਂ ਅਗਲੇ ਕਰਾਂਗੇ, ਕਿਉਂਕਿ ਤੁਹਾਨੂੰ ਨਾ ਜਿਹੜੀ ਮੇਨ ਚੀਜ਼ ਦੀ ਲੋੜ ਪੈਣੀ ਆ, ਤੁਹਾਨੂੰ ਚੀਜ਼ ਦੀ ਲੋੜ ਪੈਣੀ ਆ ਜਿਹੜੇ ਥੱਲੇਲੇ ਨੇ ਨਾ ਤਿੰਨ ਚਾਰ ਜਿਹੜੇ ਇਹ ਨੇ। ਅੱਜ ਆਪਾਂ ਇਹਨਾਂ ਵਿੱਚੋਂ ਦੋ ਜਾਂ ਤਿੰਨ ਤਿੰਨ ਦੀ ਆਪਾਂ ਅੱਜ ਪ੍ਰੈਕਟਿਸ ਕਰਾਂਗੇ ਜੀ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਇਹਦੇ ਵਿੱਚ ਵੀਡੀਓ ਆਪਣੀ ਐਡ ਕਰ ਲਈ ਹੈ, ਠੀਕ ਹੈ ਜੀ। ਹੁਣ ਸਭ ਤੋਂ ਨੰਬਰ ਇੱਕ 'ਤੇ ਹੈਗਾ, ਇਹ ਤਾਂ ਹੈਗਾ ਫਿਲਟਰ ਆ ਜੀ। ਇਹਦੇ 'ਤੇ ਫਿਲਟਰ ਤੁਸੀਂ ਕਿਵੇਂ ਦੀ ਵੀਡੀਓ 'ਤੇ ਫਿਲਟਰ ਲਾਉਣਾ ਚਾਹੁੰਦੇ ਹੋ, ਦੇਖੋ ਇਹਦੇ ਕਲਰ ਚੇਂਜ ਹੋਈ ਜਾਣਗੇ। ਆਹ ਦੇਖੋ, ਜੇ ਤੁਸੀਂ ਬਲੈਕ ਐਂਡ ਵਾਈਟ ਕਰਨਾ, ਇਹ ਬਲੈਕ ਐਂਡ ਵਾਈਟ ਵੀ ਹੋ ਜਾਏਗਾ। ਆਹ ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਹੋ ਜਾਏਗਾ। ਆਹ ਦੇਖੋ, ਬਲੈਕ ਐਂਡ ਵਾਈਟ ਹੋ ਗਿਆ। ਬਟ ਮੈਂ ਕਹਿੰਦਾ ਵੀ ਇਹ ਮੈਂ ਕੁਛ ਨਹੀਂ ਕਰਨਾ, ਮੈਂ ਨੋਰਮਲੀ ਹੀ ਚਾਹੀਦੀ ਹੈ ਮੇਰੀ ਵੀਡੀਓ ਜਿੱਦਾਂ ਦੀ ਮੈਂ ਸ਼ੂਟ ਕੀਤੀ ਇਹ ਹੈਗੀ ਹੈ। ਇਹਦੀ ਆਪਾਂ ਨੂੰ ਫਿਲਟਰ ਦੀ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਆਹ ਟ੍ਰਿਮ। ਟ੍ਰਿਮ ਦੀ ਤੁਹਾਨੂੰ ਲੋੜ ਪਏਗੀ। ਟ੍ਰਿਮ ਦੀ ਦੇਖੋ, ਜੇ ਤੁਸੀਂ ਟ੍ਰਿਮ 'ਤੇ ਕਲਿੱਕ ਕਰੋਗੇ ਨਾ, ਤਾਂ ਜਿਵੇਂ ਦੀ ਵੀਡੀਓ ਤੁਹਾਨੂੰ ਚਾਹੀਦੀ ਹੈ, ਤੁਸੀਂ ਕਹਿੰਦੇ ਹੋ ਵੀ ਯਾਰ ਜਿਹੜੀ ਮੇਰੀ ਵੀਡੀਓ ਵਾ, ਇਹ ਮੇਰੀ ਵੀਡੀਓ ਇੱਥੋਂ ਸ਼ੁਰੂ ਹੋਵੇ, ਤਾਂ ਤੁਸੀਂ ਕੀ ਕਰਨਾ, ਇੱਥੋਂ ਚੱਕ ਕੇ ਇੱਦਾਂ ਲੈ ਕੇ ਜਾ ਸਕਦੇ। ਜੇ ਇੱਥੋਂ ਚੱਕ ਕੇ ਲੈ ਕੇ ਹੁਣ ਪਲੇ ਕਰੋ, ਤੁਹਾਡੀ ਵੀਡੀਓ ਇੱਥੋਂ ਸ਼ੁਰੂ ਹੋਏਗੀ। ਆਹ ਦੇਖੋ, ਠੀਕ ਹੈ ਜੀ। ਜੇ ਤੁਸੀਂ ਕਹਿੰਦੇ ਮੇਰੀ ਵੀਡੀਓ ਛੇਤੀ ਖਤਮ ਹੋ ਜੇ ਤਾਂ ਮੈਨੂੰ ਇੱਡਾ ਕੁ ਕਲਿੱਪ ਚਾਹੀਦਾ, ਤੁਸੀਂ ਪਿੱਛੋਂ ਚੱਕ ਕੇ ਅੱਗੇ ਕਰ ਦੋਗੇ, ਅੱਗੋਂ ਚੱਕ ਕੇ ਪਿੱਛੇ ਕਰ ਦੋਗੇ, ਤੁਹਾਡੀ ਵੀਡੀਓ ਇੰਨੀ ਕੁ ਹੀ ਆਏਗੀ। ਦੇਖੋ, ਠੀਕ ਹੈ ਜੀ। ਇਹ ਤਾਂ ਹੋ ਗਿਆ ਟ੍ਰਿਮ ਦਾ ਹੋ ਗਿਆ। ਟ੍ਰਿਮ ਚੱਕ ਕੇ ਤੁਸੀਂ ਜਿੱਥੋਂ ਮਰਜ਼ੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜੀ ਕੀ ਕਰਨਾ ਵਾ, ਤੁਸੀਂ ਨਾ ਅਗਰ ਟ੍ਰਿਮ ਤੁਸੀਂ ਨਹੀਂ ਵੀ ਕਰਨਾ ਚਾਹੁੰਦੇ ਤਾਂ ਤੁਸੀਂ ਕੀ ਕਰੋ, ਪਿੱਛੋਂ ਚੱਕ ਕੇ ਨਾ ਪਿੱਛੇ ਟੱਚ ਕਰੋ, ਪਿੱਛੋਂ ਚੱਕ ਕੇ ਵੀ ਆਪਣੀ ਵੀਡੀਓ ਨੂੰ ਤੁਸੀਂ ਇੱਦਾਂ ਘਟਾ ਵਧਾ ਸਕਦੇ ਹੋ ਜੀ। ਪਰ ਤੁਹਾਡੀ ਵੀਡੀਓ ਜਿਹੜੀ ਉਹ ਸਿਲੈਕਟ ਹੋਣੀ ਬਹੁਤ ਜ਼ਰੂਰੀ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਐਫ ਐਕਸ। ਐਫ ਐਕਸ ਨੂੰ ਆਪਾਂ ਹਜੇ ਛੱਡ ਦਿੰਦੇ ਹਾਂ, ਜਿਹੜੇ ਤੇ ਟ੍ਰਿਮ ਦੇ ਨਾਲ ਹੀ। ਦੇਖੋ ਐਫ ਐਕਸ, ਐਫ ਐਕਸ ਦੀ ਆਪਾਂ ਨੂੰ ਹਜੇ ਜ਼ਰੂਰਤ ਨਹੀਂ ਹੈਗੀ। ਹੁਣ ਅਗਲੀ ਹੈਗੀ ਆ ਸਪਲਿਟ। ਆਹ ਦੇਖੋ, ਕੈਂਚੀ ਜੀ ਬਣੀ ਹੋਈ ਆ। ਇਹਦਾ ਤੁਹਾਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਲੋੜ ਪਏਗੀ ਸਪਲਿਟ ਦੀ। ਮੰਨ ਕੇ ਚੱਲੋ ਤੁਸੀਂ ਕੋਈ ਵਲੋਗ ਸ਼ੂਟ ਕੀਤਾ ਵਾ, ਆਹ ਮੰਨ ਕੇ ਚੱਲੋ ਆਹ ਮੇਰਾ ਵਲੋਗ ਮੈਂ ਸ਼ੂਟ ਕੀਤਾ ਹੋਇਆ ਵਾ ਜੀ। ਆਹ ਵਲੋਗ ਦੇ ਵਿੱਚ ਕੁਛ ਚੀਜ਼ਾਂ ਮੇਰੇ ਕੋਲ ਇਹੋ ਜਿਹੀਆਂ ਸ਼ੂਟ ਹੋ ਗਈਆਂ, ਪਰ ਮੈਂ ਆਪਣੀ ਆਡੀਅੰਸ ਨੂੰ, ਆਪਣੇ ਸਬਸਕ੍ਰਾਈਬਰ ਨੂੰ, ਲੋਕਾਂ ਨੂੰ ਉਹ ਵੀਡੀਓ ਨਹੀਂ ਦਿਖਾਉਣਾ ਚਾਹੁੰਦਾ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਵੀਡੀਓ ਚੱਲਦੀ ਪਈ ਆ, ਇਹਦੇ ਵਿੱਚ ਨਾ ਇੱਕ ਆਹ ਮੁੰਡਾ ਖੜਾ ਫੋਨ ਦੇ ਉੱਤੇ ਗੱਲ ਕਰ ਰਿਹਾ ਵਾ। ਆਹ ਦੇਖੋ, ਦੇਖ ਰਹੇ ਹੋ ਨਾ ਤੁਸੀਂ, ਟੋਪੀ ਪਾਈ ਹੋਈ ਉਹ ਮੁੰਡਾ ਖੜਾ ਵਾ। ਮੈਂ ਕਹਿੰਦਾ ਵੀ ਯਾਰ ਇਹ ਮੁੰਡਾ ਮੇਰੀ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੀਦਾ, ਮੇਰੀ ਵੀਡੀਓ ਇੱਥੇ ਆ ਜੇ, ਇੱਥੋਂ ਸ਼ੁਰੂ ਹੋ ਜੇ। ਮੈਂ ਆਹ ਮੁੰਡੇ ਨੂੰ ਵਿੱਚੋਂ ਡਿਲੀਟ ਕਰਨਾ ਚਾਹੁੰਦਾ ਵਾਂ। ਤੁਸੀਂ ਕਿਵੇਂ ਇਹਨੂੰ ਡਿਲੀਟ ਕਰੋਗੇ? ਸਭ ਤੋਂ ਪਹਿਲਾਂ ਹੌਲੀ ਹੌਲੀ ਵੀਡੀਓ ਨੂੰ ਅੱਗੇ ਲੈ ਕੇ ਜਾਓਗੇ। ਉਹ ਮੁੰਡਾ ਆ ਗਿਆ ਇੱਥੇ, ਆਹ ਮੁੰਡਾ ਆ ਗਿਆ। ਤੁਸੀਂ ਕੀ ਕਰਨਾ, ਮੁੰਡੇ ਦੇ ਕੋਲ ਲਿਆ ਕੇ ਤੁਸੀਂ ਸਪਲਿਟ ਲਿਖਣਾ, ਕੈਂਚੀ ਜਿਹੀ ਬਣੀ ਹੈ ਜਿੱਥੇ, ਤੁਸੀਂ ਇਹ 'ਤੇ ਕਲਿੱਕ ਕਰ ਦੇਣਾ। ਦੇਖੋ, ਕੱਟ ਵੱਜ ਗਿਆ।
ਕੱਟ ਵੱਜ ਗਿਆ ਨਾ ਜੀ। ਹੁਣ ਤੁਸੀਂ ਕੱਟ ਵੱਜਣ ਦੇ ਨਾਲ ਜਿੰਨਾ ਤੁਸੀਂ ਇਹਦਾ ਪਾਰਟ ਕੱਟਣਾ ਚਾਹੁੰਦੇ ਹੋ, ਮੁੰਡੇ ਨੂੰ ਕੱਟਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰਨਾ, ਇੱਥੋਂ ਥੋੜ੍ਹਾ ਜਿਹਾ ਇਹਨੂੰ ਅੱਗੇ ਲਿਜਾ ਕੇ ਦੇਖ ਲਓ ਜਿੱਥੋਂ ਮੁੰਡੇ ਦਾ ਸੀਨ ਕੱਟੇ। ਆਹ ਮੁੰਡੇ ਦਾ ਸੀਨ ਇੱਥੋਂ ਕੱਟੇ ਗਿਆ ਜੀ, ਠੀਕ ਹੈ ਜੀ। ਆਹ ਮੁੰਡੇ ਦਾ ਸੀਨ ਇੱਥੇ ਕੱਟੇ ਗਿਆ, ਇਹ ਆਹ ਕੱਟੇ ਗਿਆ। ਮੈਂ ਕਹਿੰਦਾ ਵੀ ਆਹ ਪਾਰਟ ਕੱਟਣਾ ਮੈਂ ਮੈਂ ਫਿਰ ਸਪਲਿਟ 'ਤੇ ਕਲਿੱਕ ਕਰਾਂਗਾ ਜੀ। ਆਹ ਕਲਿੱਕ ਕਰਤਾ, ਆਹ ਡਿਲੀਟ ਹੋ ਗਿਆ ਵਿੱਚੋਂ, ਠੀਕ ਹੈ ਜੀ। ਆਹ ਜਿਹੜਾ ਦੇਖੋ ਜਿਹੜਾ ਬੰਦ ਸਿਲੈਕਟ ਹੋਇਆ ਪਿਆ ਡੱਬਾ ਜਿਹਾ, ਆਹ ਪਿਛਲਾ ਨਹੀਂ ਪਾਰਟ ਡਿਲੀਟ ਕਰਨਾ, ਨਾ ਤੁਸੀਂ ਫਰੰਟ ਵਾਲਾ, ਆਹ ਵਿੱਚ ਵਾਲਾ ਆਪਾਂ ਹਿੱਸਾ ਡਿਲੀਟ ਕਰਨਾ, ਤਾਂ ਤੁਸੀਂ ਡਿਲੀਟ 'ਤੇ ਕਲਿੱਕ ਕਰ ਦੋਗੇ। ਹੁਣ ਤੁਸੀਂ ਪਲੇ ਕਰਕੇ ਦੇਖੋ ਜੀ, ਉਹ ਜਿਹੜਾ ਬੰਦਾ ਸੀ ਫੋਨ ਵਾਲਾ ਮੁੰਡਾ ਸੀ, ਉਹ ਕੱਟ ਗਿਆ, ਉਹ ਕੱਟ ਗਿਆ ਨਾ ਜੀ। ਹਜੇ ਵੀ ਥੋੜ੍ਹਾ ਜਿਹਾ ਹੈਗਾ ਵਾ, ਮੈਂ ਕਹਿੰਦਾ ਇਹਨੂੰ ਇੱਥੋਂ ਕੱਟਦਾ, ਮੈਂ ਕਲਿੱਕ ਕਰਾਂਗਾ, ਸੈਂਟਰ ਵਾਲਾ ਪਾਰਟ ਡਿਲੀਟ ਕਰ ਦਾਂਗਾ ਜੀ। ਹੁਣ ਦੇਖੋ, ਉਹ ਦੇਖੋ ਕੱਟ ਗਿਆ ਨਾ ਮੁੰਡਾ ਸੀਨ ਵਾਲਾ, ਆਹ ਦੇਖੋ ਕੱਟੇ ਗਿਆ। ਆਹ ਕੁੱਤੇ, ਮੈਂ ਕਹਿੰਦਾ ਵੀ ਚਲੋ ਆਹ ਕੁੱਤੇ ਵਾਲਾ ਸੀਨ ਵੀ ਮੈਂ ਕੱਟਦਾ, ਇਹ ਆਹ ਕੁੱਤੇ ਵਾਲਾ ਸੀਨ ਮੈਂ ਕੱਟਦਾ। ਫਿਰ ਕੈਂਚੀ 'ਤੇ ਕਲਿੱਕ ਕਰਾਂਗਾ, ਅੱਗੇ ਲੈ ਕੇ ਜਾਵਾਂਗਾ, ਥੋੜ੍ਹਾ ਜਿਹਾ ਅੱਗੇ ਲੈ ਕੇ ਜਾਵਾਂਗਾ, ਇੱਥੋਂ ਆਹ ਕੁੱਤੇ ਵਾਲਾ ਸੀਨ 'ਤੇ ਲਿਆ, ਆਹ ਸੈਂਟਰ ਵਾਲਾ ਪਾਰਟ ਆ ਜਿਹਦੇ 'ਚ ਕੁੱਤਾ ਵਾ, ਦੇਖੋ ਕਲਿੱਕ ਹੋਇਆ ਨਾ ਯੈਲੋ ਕਲਰ ਦਾ, ਤਾਂ ਮੈਂ ਇੱਥੇ ਲਿਆ ਕੇ ਡਿਲੀਟ 'ਤੇ ਕੱਟ ਮਾਰ ਦਾਂਗਾ। ਆਹ ਦੇਖੋ ਹੁਣ ਤੁਸੀਂ ਪਲੇ ਕਰਕੇ ਦੇਖੋ, ਉਹ ਦੋ ਫੋਨ ਵਾਲਾ ਵੀ ਕੱਟਿਆ ਗਿਆ ਤਾਂ ਕੁੱਤੇ ਵਾਲਾ ਵੀ ਕੱਟੇ ਗਿਆ ਜੀ। ਦੇਖੋ ਕੱਟੇ ਗਿਆ ਨਾ, ਆਹ ਦੋਨੇ ਚੀਜ਼ਾਂ ਨੇ ਜਿਹੜੀਆਂ ਕੱਟੇ ਹੋ ਗਈਆਂ। ਹੁਣ ਮੈਂ ਕਹਿੰਦਾ ਵੀ ਜਦੋਂ ਵੀ ਇਹ ਮੇਰੀ ਵੀਡੀਓ ਅੱਗੇ ਜਾਂਦੀ ਹੈ ਨਾ, ਆਹ ਜੰਪ ਵੱਜਦਾ, ਇਹਦੇ ਵਿੱਚ ਇੱਕ ਇਫੈਕਟ ਲੱਗ ਜੇ, ਤਾਂ ਤੁਸੀਂ ਕੀ ਕਰਨਾ, ਤੁਸੀਂ ਇਹਨੂੰ ਵੱਡਾ ਕਰਕੇ ਪਲੱਸ ਦਾ ਨਿਸ਼ਾਨ ਆ ਗਿਆ, ਦੇਖੋ ਆਪਾਂ ਇੱਥੇ ਕਲਿੱਕ ਕਰਾਂ, ਕਲਿੱਕ ਕਰਨ ਤੋਂ ਬਾਅਦ ਇੱਥੇ ਆ ਇਫੈਕਟ ਦਿੱਤੇ ਹੋਏ ਨੇ। ਦੇਖੋ ਮੈਂ ਆ ਬਲੈਕ 'ਤੇ ਕਲਿੱਕ ਕਰ ਦਾਂਗਾ, ਬਲੈਕ 'ਤੇ ਕਲਿੱਕ ਕਰਨ ਤੋਂ ਬਾਅਦ ਇੱਦਾਂ ਹੋ ਜਾਏਗਾ, ਪਰ ਥੋੜ੍ਹਾ ਜਿਹਾ ਮੈਂ ਕਹਿੰਦਾ ਛੇਤੀ ਆ ਜੇ। ਆਹ ਦੇਖੋ ਇੱਥੇ ਪਲੱਸ ਕਰ ਦਾਂਗਾ। ਹੁਣ ਤੁਸੀਂ ਪਲੇ ਕਰਕੇ ਦੇਖੋ, ਦੇਖੋ ਜੀ ਹੋ ਗਿਆ ਨਾ, ਪਤਾ ਲੱਗਦਾ ਦੇਖੋ ਜੰਪ ਦਾ, ਉਹ ਕੁੱਤੇ ਵਾਲਾ ਸੀਨ ਵੀ ਕੱਟਿਆ ਗਿਆ। ਦੇਖੋ ਕਿੰਨੀ ਸੋਹਣੀ ਆ ਗਈ ਵੀਡੀਓ, ਦੇਖੋ ਬਣ ਗਈ ਨਾ। ਜਿਹੜੀ ਆ ਸਪਲਿਟ ਨਾ ਕੈਂਚੀ ਦੀ ਲੋੜ ਆ, ਜਿਹੜੀ ਤੁਹਾਨੂੰ ਕੈਂਚੀ ਦੀ ਲੋੜ ਹਰ ਇੱਕ ਥਾਂ 'ਤੇ ਤੁਹਾਨੂੰ ਪੈਣੀ ਹੀ ਪੈਣੀ ਆ। ਸੋ ਆਹ ਜਿਹੜੀ ਚੀਜ਼ ਆ ਅਤੇ ਆਪਾਂ ਅੱਜ ਤੱਕ ਡਿਲੀਟ ਤੱਕ ਕਰ ਲਿਆ, ਮੁੜ ਕੇ ਤੁਸੀਂ ਡਿਲੀਟ ਤੋਂ ਬਾਅਦ ਤੁਸੀਂ ਕਰ ਦੇਣਾ। ਹਾਂ, ਇੱਕ ਚੀਜ਼ ਯਾਦ ਰੱਖਿਓ, ਜਿਹੜੇ ਪਾਰਟ ਨੂੰ ਤੁਸੀਂ ਡਿਲੀਟ ਕਰਨਾ ਜੀ, ਉਹ ਤੁਹਾਡਾ ਪਾਰਟ ਸਿਲੈਕਟ ਹੋਣਾ ਚਾਹੀਦਾ। ਮੰਨ ਕੇ ਚੱਲੋ ਮੈਂ ਆਹ ਪਾਰਟ ਨੂੰ ਡਿਲੀਟ ਕਰਨਾ ਚਾਹੁੰਦਾ ਸਟਾਰਟਿੰਗ ਦੇ ਵਿੱਚ, ਮੈਂ ਕਹਿੰਦਾ ਮੇਰੀ ਸਟਾਰਟਿੰਗ ਵੀਡੀਓ ਦੀ ਇੱਥੋਂ ਹੋਵੇ, ਇੱਥੋਂ ਨਾ ਹੋਵੇ। ਆਹ ਯੈਲੋ ਪਾਰਟ 'ਤੇ ਕਲਿੱਕ ਕਰੂੰਗਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਕਰਨਾ, ਜਾਂ ਤਾਂ ਤੁਸੀਂ ਇੱਥੇ ਡਿਲੀਟ ਲਿਖਿਆ ਯੈਲੋ ਦੇ ਵਿੱਚ, ਜਾਂ ਤਾਂ ਤੁਸੀਂ ਇੱਥੋਂ ਡਿਲੀਟ ਕਰ ਸਕਦੇ, ਇੱਥੋਂ ਨਹੀਂ ਕਰਨਾ ਤਾਂ ਇੱਥੇ ਇਹਨੂੰ ਸਿਲੈਕਟ ਕਰਕੇ ਆ ਥੱਲੇ ਡਿਲੀਟ ਦੀ ਆਪਸ਼ਨ ਦਿੱਤੀ ਹੋਈ ਹੈ ਨਾ, ਜਾਂ ਦੇਖੋ ਕੈਂਚੀ ਦੇ ਨਾਲ ਤੁਸੀਂ ਇਹਨੂੰ ਡਿਲੀਟ ਕਰ ਦੇਣਾ, ਉਹ ਡਿਲੀਟ ਹੋ ਗਿਆ ਦੇਖੋ, ਠੀਕ ਹੈ ਜੀ। ਤਾਂ ਤੁਸੀਂ ਕੀ ਕਰਨਾ, ਇਹਨੂੰ ਇਸ ਲਈ ਇੱਥੋਂ ਕਰੋ, ਦੇਖੋ ਉੱਥੋਂ ਸ਼ੁਰੂ ਹੋਈ ਹੈ ਦੇਖੋ, ਠੀਕ ਆ। ਆਹ ਤੁਹਾਡੀ ਵੀਡੀਓ ਇੱਦਾਂ ਸ਼ੁਰੂ ਹੋਏਗੀ। ਜੇ ਮੰਨ ਕੇ ਚੱਲੋ ਤੁਹਾਡੇ ਕੋਲੋਂ ਕੋਈ ਗਲਤੀ ਨਾਲ ਕੋਈ ਪਾਰਟ ਡਿਲੀਟ ਹੋ ਜਾਂਦਾ ਵਾ, ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਇੱਥੇ ਅੰਡਰ ਦਾ ਨਿਸ਼ਾਨ ਦਿੱਤਾ, ਤੁਸੀਂ ਇਹਤੇ ਕਲਿੱਕ ਕਰ ਦੇਣਾ। ਆਹ ਦੇਖੋ ਆਹ ਪਾਰਟ ਆ ਗਿਆ ਜੋ ਆਪਾਂ ਡਿਲੀਟ ਕੀਤਾ ਸੀ ਨਾ ਦਰਖਤ ਵਾਲਾ, ਇਹ ਪਾਰਟ ਆਪਣਾ ਆ ਗਿਆ, ਦੇਖੋ ਆ ਗਿਆ ਨਾ ਜੀ, ਆਹ ਦੇਖੋ ਆ ਗਿਆ। ਤੁਸੀਂ ਇਸ ਤਰ੍ਹਾਂ ਇਹਨੂੰ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਇੰਨਾ ਹੀ ਕਰਾਂਗੇ, ਆਪਾਂ ਸਿਰਫ ਆਪਾਂ ਇਹੀ ਦੋ ਟੂਲ ਆਪਾਂ ਕੀਤੇ, ਇੱਕ ਫਿਲਟਰ ਵਾਲਾ, ਇੱਕ ਟ੍ਰਿਮ ਵਾਲਾ ਅਤੇ ਇੱਕ ਸਪਲਿਟ ਅਤੇ ਡਿਲੀਟ ਵਾਲਾ। ਆਪਾਂ ਤਿੰਨ ਚਾਰ ਆਪਾਂ ਜਿਹੜੇ ਟੂਲ ਸੀ ਆਪਾਂ ਇਹਦੇ ਕਰ ਲਏ ਆ। ਅਤੇ ਤੁਸੀਂ ਨਾ ਇਹਦੀ ਤੁਸੀਂ ਕੋਈ ਵੀ ਵੀਡੀਓ ਘਰ ਦੇ ਵਿੱਚ ਕਿਸੇ ਦੀ ਵੀ, ਚਾਹੇ ਆਪਣੇ ਬੱਚੇ ਦੀ ਜਾਂ ਫਿਰ ਕਿਸੇ ਬਾਹਰ ਦੀ ਲੋਬੀ ਵਗੈਰਾ ਦੀ ਵੀਡੀਓ ਸ਼ੂਟ ਕਰਕੇ ਤੁਸੀਂ ਇਸੀ ਤਰ੍ਹਾਂ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਐਡਿਟ ਕਰਕੇ ਦੇਖਣੀ ਹੈ। ਤੁਸੀਂ ਐਡਿਟ ਕਰਕੇ ਦੇਖਣੀ ਹੈ, ਤੁਹਾਨੂੰ ਪਤਾ ਲੱਗ ਜਾਏਗਾ ਅਤੇ ਤੁਹਾਡਾ ਹੱਥ ਦੀ ਜਿਹੜੀ ਸਾਫ਼ ਹੋਰ ਹੋ ਜਾਏਗਾ, ਤੁਸੀਂ ਐਡੀਟਿੰਗ ਵਧੀਆ ਕਰਨੀ ਲੱਗ ਜਾਓਗੇ। ਇਸ ਕਰਕੇ ਮੈਂ ਤੁਹਾਨੂੰ ਪਾਰਟਾਂ ਦੇ ਵਿੱਚ ਕਰਵਾ ਰਿਹਾ ਵਾਂ। ਸੋ ਕੱਲ੍ਹ ਨੂੰ ਆਪਾਂ ਸ਼ੁਰੂ ਕਰਾਂਗੇ ਜੀ ਆਪਣੇ। ਕੱਲ੍ਹ ਤੋਂ ਬਾਅਦ ਆਪਾਂ ਚੱਕਾਂਗੇ speed, volume, fade, crop, rotate, ਇਹ ਜਿਹੜੇ ਨੀਚੇ ਵਾਲੇ ਆਪਾਂ ਸਾਰੇ ਇਹ ਅੱਗੇ ਆਪਾਂ ਕਰਦੇ ਰਵਾਂਗੇ ਜੀ। ਸੋ ਆਪਾਂ ਹਫ਼ਤੇ ਦੇ ਵਿੱਚ ਇਹ ਆਪਾਂ ਪੂਰਾ ਟੌਪਿਕ ਹੈ ਜਿਹੜਾ ਆਪਾਂ ਨਿਬੇੜ ਦਾਂਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ।